PUNJAB LIVE eighty-eight channel ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਪਿਛਲੇ ਦਿਨੀ ਪਿੰਡ ਪਸਨਾਵਾਲ ਵਿੱਚ ਹੋਏ ਝਗੜੇ ਦੇ ਸਬੰਧ 'ਚ ਇਨਸਾਫ ਨਾ ਮਿਲਣ ਸੰਬੰਧੀ ਸਰਵਣ ਸਿੰਘ ਪੁੱਤਰ ਕੁੰਨਨ ਸਿੰਘ ਵਾਸੀ ਪਸਨਾਵਾਲ ਨੇ ਦੱਸਿਆ ਕਿ ਐਮ ਐਲ ਆਰ ਭੇਜਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਅਜੇ ਤੱਕ ਦੋਸ਼ੀਆਂ ਵਿਰੁੱਧ ਕੋਈ ਕਾਰਵਾਈ ਨਹੀਂ ਕੀਤੀ ਗਈ। ਪੀੜਤ ਪਰਿਵਾਰ ਨੇ ਉੱਚ ਪੁਲਿਸ ਅਧਿਕਾਰੀਆਂ ਤੋਂ ਮੰਗ ਕੀਤੀ ਕਿ ਦੋਸ਼ੀਆਂ ਵਿਰੁੱਧ ਕਾਰਵਾਈ ਕਰਦੇ ਹੋਏ ਸਾਨੂੰ ਇਨਸਾਫ ਦਿੱਤਾ ਜਾਵੇ। ਜਦ ਕਿ ਤਫਤੀਸ਼ੀ ਅਫਸਰ ਨੇ ਦੱਸਿਆ ਕਿ ਦੋਨਾਂ ਧਿਰਾਂ ਨੂੰ ਬੁਲਾ ਕੇ ਬਣਦੀ ਕਾਰਵਾਈ ਜਲਦ ਕੀਤੀ ਜਾਵੇਗੀ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਮੈਂ ਪਸਨਾਵਾਲ ਦਾ ਰਹਿਣ ਵਾਲਾ, ਸਰਵਣ ਸਿੰਘ ਮੇਰਾ ਨਾਂ ਜੇ। ਮਸਲਾ ਸਾਡਾ ਇਹ ਜੇ, ਸਰਤਾਜ ਸਿੰਘ ਪੁੱਤਰ ਜਰਨੈਲ ਸਿੰਘ, ਹੀਰਾ ਸਿੰਘ ਪੁੱਤਰ ਬਲਕਾਰ ਸਿੰਘ, ਇਹ ਰਾਤ ਤਕਰੀਬਨ ਨੌਂ ਮਈ ਨੂੰ ਕੰਧ ਟੱਪ ਕੇ ਸਾਡੇ ਘਰ 'ਚ, ਅਸੀਂ ਸੁੱਤੇ ਹੋਏ ਆ, ਮਿਲਾਨ ਕੇ ਇਹਨਾਂ ਨੇ ਝਗੜਾ ਕੀਤਾ। ਸਾਡੇ ਕਹੀ ਵਿਹੜੇ 'ਚੋਂ ਫੜ ਕੇ ਮੇਰੇ ਭਰਾ ਦੇ ਪੈਰ ਤੇ ਮਾਰੀ ਆ ਤੇ ਸਾਡੀ ਭਣੇਵੀਂ ਦਾ ਰਿਸ਼ਤਾ ਕਰਾਇਆ ਤੇ ਉਹ ਜਿਹੜੇ ਸਾਡੇ ਭਣੇਵੀਂ ਦੇ ਸਹੁਰਾ ਪਰਿਵਾਰ ਆ, ਇਹਦੇ ਉਹ ਰਿਸ਼ਤੇਦਾਰ ਆ। ਇਹ ਤਲਾਕ ਦੀ ਮੰਗ ਰੱਖਦਾ, ਸਾਡੇ ਨਾਲ ਆਮ ਹੀ ਲੜਾਈਆਂ ਝਗੜੇ ਕਰਦਾ ਰਹਿੰਦਾ। ਅੱਗੇ ਵੀ ਮੈਡੀਕਲ ਹੋਇਆ, ਥਾਣੇ ਗਿਆ ਸਾਡਾ, ਉਹਦੀਆਂ ਧਾਰਾ ਤਿੰਨ ਸੌ ਤੇਈ ਦੀ ਰਪਟ ਪਾਤੀ ਆ। ਫੇਰ ਇਹਨਾਂ ਨੇ ਲੜਾਈ ਕੀਤੀ, ਇਹ ਦਰਖਾਸਤ ਦੀ ਸੁਣਾਈ ਨਹੀਂ ਹੋਈ। ਹੁਣ ਨੌਂ ਮਈ ਨੂੰ ਫੇਰ ਇਹਨਾਂ ਨੇ ਸਾਹ ਲੜਾਈ ਕੀਤੀ, ਛੱਟਾਂ ਲਾ ਕੇ ਇਹਨਾਂ ਗੁਰਦੁਆਰੇ ਲਾਗੇ ਨਾਕਾ ਲਾ ਸੁੱਟਿਆ। ਸਾਡੀ ਕੋਈ ਗ- ਹੋਰ ਰਸਤਾ ਨਹੀਂ ਹੈਗਾ, ਇਹ ਰਸਤਾ ਰੋਕਦੇ ਕਿ ਮੈਡੀਕਲ ਨਾ ਕਰਾਉਣ। ਅਸੀਂ ਵੀ ਕੰਧ ਟੱਪ ਕੇ ਕਿਸ ਤਰੀਕੇ ਨਾਲ ਮੈਡੀਕਲ ਕਰਾਇਆ ਵਾ। ਸਾਡਾ ਇੱਥੇ ਮੈਡੀਕਲ ਥਾਣੇ ਆਇਆ ਵਾ। ਇਹ ਆਮ ਪਾਰਟੀ ਦੇ ਬੰਦੇ ਆ ਸਾਡੇ ਤੇ ਪੁਲਿਸ ਨੂੰ ਆਮ ਪਾਰਟੀ ਦਾ ਪ੍ਰਭਾਵ ਪਾ ਕੇ ਤੇ ਸਾਡੀ ਕੋਈ ਸੁਣਾਈ ਨਹੀਂ ਹੋ ਰਹੀ ਸਰ। ਤੇ ਸਾਨੂੰ ਇਸ ਇਹ ਧਾਰੀਵਾਲ ਸਰ, ਸਰਕਾਰੀ ਹਸਪਤਾਲ ਨਹਿਰ ਤੇ ਜੇ, ਜਿੱਥੇ ਅਸੀਂ ਦਾਖਲ ਹੋਏ ਆ ਤੇ ਮੈਡੀਕਲ ਸਾਡਾ ਧਾਰੀਵਾਲ ਥਾਣੇ ਗਿਆ ਜੇ ਤੇ ਪੁਲਿਸ ਨੂੰ ਇਹ ਦਬਾਅ ਪਾ ਰਹੇ ਆ ਆਮ ਪਾਰਟੀ ਦਾ ਕਰਕੇ ਤੇ ਪੁਲਿਸ ਸਾਡੀ ਕੋਈ ਸੁਣਾਈ ਨਹੀਂ ਕਰ ਰਹੀ।
ਕਿਹੜੇ ਹਸਪਤਾਲ ਦਾ ਮੈਡੀਕਲ ਕਰਾਇਆ, ਕਿੱਥੇ ਦਾਖਲ ਹੋਏ ਨੇ? ਤੁਹਾਡਾ ਆ ਕੇ ਬਿਆਨ ਲਿਆ ਪੁਲਿਸ ਨੇ?
ਨਹੀਂ ਸਰ, ਸਾਡਾ ਕੋਈ ਬਿਆਨ ਨਹੀਂ ਲਿਆ। ਇੱਕ ਮਹੀਨਾ ਇੱਕ ਦਿਨ ਹੋ ਗਿਆ ਜੇ, ਕੋਈ ਬਿਆਨ ਨਹੀਂ ਲਿਆ ਇਹਨਾਂ ਨੇ। ਤੇ ਇਹ ਜਿਹੜੇ ਲੋਕਾਂ ਕੋਲ ਸਾਈਨ ਕਰਾ ਰਿਹਾ ਜੇ, ਉਹ ਨਵਾਂ ਪਸਨਾਵਾਲ ਦੇ ਆ, ਬਾਹਰ ਦੇ ਬੰਦੇ ਆ ਜਿਨ੍ਹਾਂ ਦੇ ਸਾਈਨ ਕਰਾ ਰਿਹਾ ਜੇ। ਪਿੰਡ ਦੇ ਮੋਹਤਬਰ ਸਾਈਨ ਕਰਕੇ ਦੇ ਸਕਦਾ ਇਹਨੂੰ, ਗੁਰਨਾਮ ਸਿੰਘ ਸਰਪੰਚ ਦਵੇ, ਹਰਦਿਆਲ ਸਿੰਘ ਸਰਪੰਚ ਦੇ, ਪਿੰਡ ਦੀ ਪੰਚਾਇਤ ਦੇ। ਇਹ ਪੁਰਾਣਾ ਪਸਨਾਵਾਲ ਦੇ ਜੇ ਰਹਿਣ ਵਾਲੇ।
ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਤੇ ਮੰਗ ਸਾਰਾ ਅਸੀਂ ਇਹੀ ਕਰਦੇ ਹਾਂ ਕਿ ਸਾਨੂੰ ਇਨਸਾਫ ਕੀਤਾ ਦਵਾਇਆ ਜਾਏ, ਜੋ ਇਹਨਾਂ ਦੇ ਕਾਨੂੰਨੀ ਕਾਰਵਾਈ ਬਣਦੀ ਹੈ ਸਖਤ ਤੋਂ ਸਖਤ ਕੀਤੀ ਜਾਏ। ਤੇਈ ਚੌਵੀ ਦਾ ਇਹਨਾਂ ਦੇ ਪਰਚਾ ਹੋਇਆ ਜੇ ਡਾਕਟਰ ਦਾ ਸਰ।
ਸਰ, ਪਿੰਡ ਪਸਨਾਵਾਲ ਤੇ ਇੱਕ ਝਗੜਾ ਹੋਇਆ ਹੈਗਾ, ਉਹਦੇ ਸਬੰਧ 'ਚ ਤੁਹਾਡੇ ਕੋਲ ਐਮਐਲਆਰ ਆਈ ਆ, ਤੇ ਕੀ ਹੁਣ ਤੱਕ ਇਹਦੀ?
ਐਮਐਲਆਰ ਆਈ ਆ ਜੀ, ਦੋਵੇਂ ਪਾਰਟੀ ਨੂੰ ਪਹਿਲਾਂ ਸੱਦਿਆ ਸੀਗਾ, ਪਰ ਆਏ ਨਹੀਂ ਗੇ। ਹੁਣ ਫਿਰ ਦੁਬਾਰਾ ਸੱਦ ਕੇ ਤੇ ਇਹਨਾਂ ਜੋ ਬਣਦੀ ਉਹ ਕਾਰਵਾਈ ਕਰਦੇ ਆ।